ਆਹ ਦੇਖੋ ਬਈ, ਬਾਹਰਲਾ brake back high, back high ਚ ਆ ਬਈ। ਆਹ ਦੇਖੋ ਕਿਵੇਂ ਟੋਆ ਪੱਟਣ ਲੱਗ ਰਿਹਾ ਹੈਗਾ। ਲਓ ਬਈ, ਬਾਈ ਟੈਸਟਿੰਗ ਕਰਨ ਲੱਗ ਰਿਹਾ। ਬਾਈ ਦੇ ਆਪਾਂ ਬਾਅਦ ਚੋਂ ਲੈਂਦੇ ਆ ਰਿਵਿਊ ਵੀ ਕੀ ਗੱਲਬਾਤ ਆ। ਆਹ ਦੇਖੋ ਬਈ, ਆਓ ਫੋਰ ਬਾਈ ਫੋਰ ਲਾ ਲਿਆ ਬਾਈ ਨੇ। ਆਹ ਦੇਖੋ ਬਈ, ਫੋਰ ਬਾਈ ਫੋਰ ਲੱਗ ਗਿਆ ਹੁਣ।
ਆੜੇ ਥੱਲੇ ਆ ਜਾ।
ਤੇ ਆਹ ਦੇਖੋ ਬਈ, ਲਓ ਬਈ, ਬ੍ਰੇਕ ਬਰੂਕਾਂ ਦੀ ਟੈਸਟਿੰਗ ਬਾਈ ਹੋਰੀ ਫੁੱਲ ਕਰ ਰਹੇ ਨੇਗੇ। ਆਹ ਹੁੰਦੀ ਹੈ ਟੈਸਟਿੰਗ ਦਾ ਅਸਲ। ਲਓ ਬਈ ਦੇਖੋ, ਬ੍ਰੇਕਾਂ ਤੋਂ ਪੈਰ ਚੱਕਿਆ ਨੇਗਾ ਬਾਈ ਨੇ, ਉਹ ਜਾਂਦਾ ਫੇਰ ਵੀ ਦੱਬੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਲਓ ਦੇਖੋ, ਲਓ ਬਈ ਲਓ, ਇਹ ਆ ਜ਼ੋਰ ਦਾ ਯਾਰ ਲਾਉਂਦਾ ਝੋਟਾ ਪੂਰਾ ਫੋਰ ਬਾਈ ਫੋਰ। ਆ ਦੇਖੋ, ਹਾਂ
ਲਾ ਲਾ
ਲਓ ਬਈ, ਤੇ ਡਰਾਈਵਰ ਬਦਲ ਗਿਆ। ਹੁਣ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂ। ਪਹਿਲਾਂ ਉਹ ਬਾਈ ਦੀ ਦੇਖ ਲਈ ਟੈਸਟਿੰਗ ਕਿਵੇਂ ਰਹਿੰਦੀ ਆ। ਕਿਉਂ ਬਾਈ, ਕਿਵੇਂ ਲੱਗਿਆ ਕੰਮ?
ਐਂਡਾ ਬਾਈ ਕੰਮ ਜਮਾ, ਮੈਂ ਕਹਿੰਦਾ ਬਾਈ ਜਮਾ ਜਮਾ ਜਮਾ।
ਐਂਡਾ ਜਮਾ ਪਸੰਦ ਆ ਟਰੈਕਟਰ? ਲਓ ਬਈ, ਧੱਕਾ ਪੂਰਾ ਕਰਿਆ, ਹੁਣ ਤੁਹਾਡੇ ਸਾਹਮਣੇ ਦੇਖ ਲਓ। ਲਓ ਬਈ,
ਹਾਂ ਬਈ।
ਉਹ ਵੀ ਟੈਸਟਿੰਗ ਚੱਲ ਰਹੀ ਆ ਪੂਰੀ ਧਾਕੜ ਤਰੀਕੇ ਨਾਲ, ਜਿਹੜੀ ਆਪਾਂ ਪੇਂਡੂ ਜਿਹੜੀ ਖੇਤਾਂ 'ਚ ਹੁੰਦੀ ਹੈ ਟੈਸਟਿੰਗ, ਉਹ ਖੇ ਟੈਸਟਿੰਗ ਚੱਲ ਰਹੀ ਆ ਪੂਰੀ। ਆਹ ਦੇਖੋ, ਲਓ ਬਈ, ਲਓ ਦੇਖੋ ਦੇਖੋ ਬਈ ਦੇਖੋ। ਫੇਰ ਐ ਤਾਂ ਯਾਰ ਆਪਾਂ ਖੇਤਾਂ 'ਚ ਵੀ ਨਹੀਂ ਧੱਕਾ ਕਰਦੇ, ਜਿਵੇਂ ਆਪਾਂ ਹੁਣ ਇੱਥੇ ਟੈਸਟਿੰਗ ਹੋ ਰਹੀ ਹੈ ਜਿਹੜੀ, ਇਹਦਾ ਜਿਵੇਂ ਹੁਣ ਮੱਕੀ ਮੁੱਕੀ ਵਾਲਾ ਹੁੰਦਾ ਉੱਥੇ ਹੁੰਦੀ ਆ ਟੈਸਟਿੰਗ ਦਾ। ਆਹ ਦੇਖੋ ਕਿ ਮੈਂ ਟੋਏ ਪੱਟੇ ਪਏ ਨੇ ਉਰੇ। ਬਾ ਜੇ ਉਰੇ ਪਾਸ ਹੋ ਗਿਆ ਫਿਰ ਇਹ ਪਾਸ ਆ ਬਾਈ ਟਰੈਕਟਰ। ਲਓ ਬਾਈ, ਚੱਲ ਰਿਹਾ ਬਾਈ ਹਲੇ।
ਲਓ ਬਈ, ਲਾਤਾ ਬਾਈ ਹੋਰਾਂ ਨੇ। ਕਿਉਂ ਬਾਈ, ਕਿਵੇਂ ਲੱਗਿਆ ਟਰੈਕਟਰ?
ਬਈ ਜਮਾ ਘੈਂਟ ਆ। ਮੈਂ ਤਾਂ ਸ਼ੁਰੂ ਤੋਂ ਹੀ ਬਈ ਅਰਜਨ ਚਲਾਉਣਾ।
ਅੱਛਾ ਬਾਈ।
ਮੇਰੇ ਕੋਲ ਆਪਦੀ ਤਿੰਨ ਟਰੈਕਟਰ ਨੇ ਬਈ।
ਆਪਦੇ ਤਿੰਨ ਨੇ ਬਾਈ। ਤੇ ਹੁਣ ਫਿਰ ਬਾਈ ਲੈਣਾ ਗਿਆ ਤੁਸੀਂ ਕਿ ਹੈ ਤੁਹਾਡੇ ਕੋਲ?
ਹਾਂ ਬਈ। ਬਈ ਮੇਰੇ ਕੋਲ ਤਾਂ ਆਪਦੀ ਤਿੰਨ ਨੇ, ਮੈਂ ਤਾਂ ਆਪੇ ਹੁਣ ਮਤਲਬ ਮੈਂ ਤਾਂ ਇਹਦੀ ਟਰਾਈ ਦੇਖਦਾ ਵੀ ਸੱਤ ਸੌ ਪਚਵੰਜਾ ਕੀ ਚੀਜ਼ ਸੀ, ਆਰ ਡੀ ਮੈਂ ਦੇਖਿਆ ਨਹੀਂ ਸੀ ਮਤਲਬ ਅੱਜ ਤੱਕ, ਮੈਂ ਦੂਜੇ ਦੇਖੇ ਨੇ।
ਅੱਛਾ ਬਾਈ, ਠੀਕ ਆ ਬਾਈ। ਤੁਹਾਡੇ ਕੋਲ ਅਰਜਨ ਕਿਹੜੇ ਕਿਹੜੇ ਨੇ ਬਾਈ?
ਮੇਰੇ ਕੋਲ ਬਈ ਇੱਕ ਤਾਂ ਛੇ ਸੌ ਪਚਵੰਜਾ, ਆਹ ਆਪਣਾ ਛੇ ਸੌ ਪਚਵੰਜਾ ਕਹਿੰਦਾ, ਛੇ ਸੌ ਪੰਜ ਮੈਟ ਹੈ ਤੇ ਦੋ ਨੋਵੋ ਨੇ ਬਈ।
ਅੱਛਾ ਜੀ, ਦੋ ਨੋਵੋ ਨੇ।
ਹਾਂਜੀ ਹਾਂਜੀ।
ਠੀਕ ਹੈ ਬਾਈ,
ਚਲਾਈ ਕਾਰ ਵਰਗੀ ਆ,
ਅਰਜਨ ਨੋਵੋ ਛੇ ਸੌ ਪੰਜ, ਇੱਕ ਸਤਾਰਾਂ ਮਾਡਲ, ਇੱਕ ਵੀਹ ਮਾਡਲ ਹੈ ਬਈ।
ਠੀਕ ਹੈ,
ਜ਼ੋਰ ਵਧੀਆ।
ਵੈਸੇ ਤਾਂ ਦੇਖਦੇ ਹੁੰਦੇ ਇੰਸਟਾਗ੍ਰਾਮ ਤੇ ਰੀਲਾਂ, ਸਿਰਾ ਲਾਇਆ ਪਿਆ ਹੈਗਾ।
ਹਾਂ ਨਾ, ਜ਼ੋਰ ਬਹੁਤ ਆ ਟਰੈਕਟਰ 'ਚ, ਬਹੁਤ ਵਧੀਆ ਟਰੈਕਟਰ ਆ ਯਾਰ।
ਠੀਕ ਹੈ ਬਾਈ, ਠੀਕ ਹੈ ਬਾਈ,
ਬਾਕੀ ਟੈਕਨੋਲੋਜੀ
ਟੈਕਨੋਲੋਜੀ ਦੇ ਹਿਸਾਬ ਨਾਲ ਬਹੁਤ ਵਧੀਆ ਚੀਜ਼ ਆ।
ਠੀਕ ਹੈ ਬਾਈ।
ਜਿਹੜੇ ਨੌਨ ਸੀ ਆਰ ਡੀ ਹੁੰਦੇ ਨੇ, ਸਾਰਿਆਂ ਨੂੰ ਜ਼ਿਆਦਾ ਫਿੱਟ ਨਹੀਂ ਇਹੀ ਰਹਿੰਦਾ।
ਹਾਂ ਵੀਰੇ, ਕੁਛ ਇਹ ਅਠਾਰਾਂ ਦੇ ਟਾਇਰਾਂ ਦੇ ਵਿੱਚ ਆ ਗਿਆ।
ਅਠਾਰਾਂ।
ਆਮ ਟਰੈਕਟਰ ਸਾਰਾ ਸੋਲਾਂ ਦੇ ਟਾਇਰਾਂ ਦੇ ਵਿੱਚ ਹੁੰਦਾ, ਸੋਲਾਂ ਨੌ ਅਠਾਈ ਦੇ ਵਿੱਚ।
ਹਾਂ ਬਾਈ,
ਹੁਣ ਬਾਕੀ ਜੇ ਡੀ ਹੋਲੈਂਡ ਸਾਰਿਆਂ ਨਾਲੋਂ ਵੱਧ ਇਹੀ ਵਿਕ ਰਿਹਾ ਬਈ ਤੇ ਅਰਜਨ ਦੀ ਮਾਰਕੀਟ ਵੀ ਜ਼ਿਆਦਾ ਇਹਦੀ।
ਹਾਂਜੀ ਹਾਂ, ਇਹਦੀ ਮਾਰਕੀਟ ਜ਼ਿਆਦਾ ਹੋ ਗਈ ਨਾ ਟਰੈਕਟਰ ਦੀ, ਹਰੇਕ ਚੀਜ਼ ਦੇ ਵਿੱਚ ਇਹ ਘੈਂਟ ਬਣਾਤਰ ਚੀਜ਼ ਆ।
ਯਾਰ ਮੇਨ ਗੱਲ ਇਹ ਹੈ, ਜਿਵੇਂ ਹਰੇਕ ਟਰੈਕਟਰ ਨਾ ਕੁਛ ਨਾ ਕੁਛ ਕਰਾਉਣਾ ਪੈਂਦਾ ਹਰੇਕ ਟਰੈਕਟਰ ਨੂੰ,
ਹਾਂ ਬਾਈ, ਕਰਾਉਣਾ ਪੈਂਦਾ,
ਨਾਲ ਇੱਕ ਚੀਜ਼ ਹੋਰ ਆ ਜਿਹੜੀ ਆਹ ਚੀਜ਼ ਆ ਵੀਰੇ,
ਜਿਵੇਂ ਕਿ ਅਰਜਨ ਨੇ ਇਹਨਾਂ ਨੂੰ ਕੁਛ ਵੀ ਕਰਾਉਣ ਦੀ ਲੋੜ ਨਹੀਂ ਪੈਂਦੀ, ਨਾ ਕੇਮਾਂ ਚੇਂਜ ਕਰਾਉਣ ਦੀ, ਜੌਂਡੀਅਰ ਪੰਪ ਕਰਾਉਣਾ ਪੈਂਦਾ।
ਇਹ ਤਾਂ ਗੱਲ ਹੈ ਬਾਈ।
ਚਲੋ ਆਪਾਂ ਕਿਹਦਾ ਨਾਮ ਲਈਏ, ਉਹ ਚੀਜ਼ਾਂ ਵੱਖਰੀਆਂ ਨੇ।
ਹਾਂ
ਹਰੇਕ ਟਰੈਕਟਰ ਦਾ ਕੁਛ ਨਾ ਕੁਛ ਕਰਾ ਕੇ ਮੋਡੀਫਿਕੇਸ਼ਨ ਕਰਾ ਕੇ ਚੱਲਦਾ, ਉਹਨੂੰ ਮੋਡੀਫਿਕੇਸ਼ਨ ਦੀ ਲੋੜ ਨਹੀਂ ਹੈਗੀ ਇੰਨੀ।
ਬਿਨਾਂ ਮੋਡੀਫਿਕੇਸ਼ਨ ਚੱਲੀ ਜਾਂਦਾ, ਪੂਰੀਆਂ ਪੂਰੀਆਂ ਪਹਿਲਾਂ ਵਾਲਿਆਂ ਨਾਲੋਂ।
ਠੀਕ ਆ ਬਾਈ। ਤੇ ਬਾਈ ਆਪਾਂ ਖੇਤੀ ਕਿੰਨੀ ਕਰਦੇ ਆਂਗੇ?
ਆਪਣੀ ਬਈ ਖੇਤੀ ਹੁੰਦੀ ਹੈ ਚਾਲੀ ਬਿਆਲੀ ਕਿੱਲਿਆਂ ਦੀ ਵੀਰੇ।
ਅੱਛਾ ਬਾਈ, ਕਾਹਦੀ, ਗੰਨੇ ਦੀ ਕਰਦੇ ਹੋ ਕਿ ਕਣਕ ਜੀਰੀ?
ਨਹੀਂ ਵੀਰੇ, ਨਾਰਮਲ ਕਣਕ ਤੇ ਵਾਹੀ ਜੀਰੀ।
ਜੀਰੀ, ਕਣਕ ਜੀਰੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਵੀ ਤਿੰਨੇ ਫਿਰ ਅਰਜਨ ਹੀ ਰੱਖੇ ਹੋਏ ਨੇ ਹੈ ਬਾਈ, ਜਿੱਦਾਂ ਦੇ ਸ਼ੁਰੂ ਕਰਿਆ ਕੰਮ ਲਾ ਲਓ ਤੁਸੀਂ।
ਹਾਂ ਵੀਰੇ, ਅਰਜਨ ਵੀਰੇ ਜਿੱਦੇ ਤੋਂ ਸ਼ੁਰੂ ਕੀਤਾ ਨੀਅਰ ਅਬਾਊਟ ਮਤਲਬ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਅਸੀਂ ਅਰਜਨ ਤੇ ਹਾਂ।
ਠੀਕ ਹੈ ਬਾਈ,
ਉਦੋਂ ਪਹਿਲਾਂ ਚੌਦਾਂ 'ਚ ਰੱਖਿਆ ਸੀਗਾ, ਉਹ ਵੇਚਤਾ ਸੀ। ਉਦੋਂ ਬਾਅਦ ਅਸੀਂ ਜੌਂਡੀਅਰ ਲਿਆਂਦਾ, ਪਰ ਜੌਂਡੀਅਰ ਥੋੜ੍ਹਾ ਟਾਈਮ ਰੱਖਿਆ ਸੀ, ਵੇਚਤਾ ਸੀ ਫਿਰ, ਫਿੱਟ ਨਹੀਂ ਬੈਠਿਆ, ਆਪਣੇ ਲੋਟ ਦਾ ਨਹੀਂ ਸੀ ਹੈਗਾ ਕੰਮ ਉਹ।
ਫਿੱਟ ਨਹੀਂ ਬੈਠਿਆ। ਠੀਕ ਹੈ ਬਾਈ,
ਤੇ ਫਿਰ ਆਪਾਂ ਲਿਆਂਦਾ ਸੀ ਅਰਜਨ, ਉਦੋਂ ਦੇ ਆਪਾਂ ਅਰਜਨ ਹੀ ਚਲਾ ਰਹੇ ਹਾਂ ਮੇਨ ਬਾਈ ਸਭ ਤੋਂ ਵੱਧ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਪਿੰਡ ਕਿਹੜਾ ਬਾਈ ਆਪਣਾ?
ਹੂੰ ਆਪਣਾ ਬਾਈ ਪਿੰਡ ਕਾਕੜਾ ਸੰਗਰੂਰ ਕੋਲੇ ਆ, ਭਵਾਨੀਗੜ੍ਹ ਦੇ ਨਾਲ।
ਭਵਾਨੀਗੜ੍ਹ ਦੇ ਨਾਲ।
ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ ਹੈ ਜੀ। ਬੰਦ ਰੇਸ ਤੇ ਆ ਬਾਈ ਜਵੇ। ਲਓ ਬਈ, ਬੰਦ ਰੇਸ ਤੇ ਚੱਲ ਰਿਹਾ ਬਾਈ ਕਹਿੰਦਾ। ਆ ਦੇਖ ਸਕਦੇ ਹੋ ਤੁਸੀਂ ਰੇਸ ਜਮਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਕਿਹੜੇ ਗੇਅਰ 'ਚ ਹੈ ਬਾਈ? ਬਾਈ ਨੂੰ ਸੁਣਿਆ ਨਹੀਂ ਹੈਗਾ।
ਜਮਾ ਬੈਕ ਹਾਈ ਬਾਈ,
ਬੈਕ ਹਾਈ, ਬੈਕ ਹਾਈ ਚ ਆ ਬਾਈ। ਆ ਦੇਖੋ ਕਿਵੇਂ ਟੋਆ ਪੱਟਣ ਲੱਗ ਰਿਹਾ ਹੈਗਾ। ਏ ਟੈਸਟਿੰਗ ਪੂਰੀ ਕਰ ਰਿਹਾ ਬਾਈ ਅੱਜ। ਹਾਂ, ਤੇ ਜਾਮ ਨਹੀਂ ਹੁੰਦਾ ਇੱਧਰਲਾ ਟਾਇਰ ਹਨਾ? ਟਾਇਰ ਨਹੀਂ ਜਾਮ ਹੁੰਦਾ ਇੱਧਰਲਾ, ਜਿਵੇਂ ਉਹਦਾ ਟਾਇਰ ਜਾਮ ਹੁੰਦਾ ਸੀ।
ਧੱਕੇ ਨਾਲ ਤੋਰੀ ਜਾਂਦਾ।
ਹਾਂ, ਨਾਲ ਤੋਰੀ ਜਾਂਦਾ ਇਹ। ਆਹ ਦੇਖੋ, ਉਧਰ ਦਾ ਵੀ ਨਾਲ ਜਾਮ ਨਹੀਂ ਹੋਇਆ ਹੈਗਾ, ਤੋਰਦਾ ਨਾਲ ਬੰਦ ਨਹੀਂ ਹੁੰਦਾ ਪਰ। ਹਾਂ।
ਹਾਂ, ਦੇਖੋ ਬਾਈ ਨੇ ਕਿਵੇਂ ਟੋਆ ਪੱਟਿਆ। ਆਹ ਦੇਖੋ ਉਧਰ ਉਹ ਬਾਈ ਵੀ ਲਾਗੇ ਕਰਦੇ ਇਸ ਬਾਈ ਵਾਂਗੂ। ਟੈਸਟਿੰਗ ਪੂਰੀ ਚੱਲਦੀ ਹੈ ਇੱਥੇ। ਇਹ ਜਾਮ ਨਹੀਂ ਹੁੰਦਾ ਟਾਇਰ ਇਹਦਾ।
ਇਹਦਾ ਹੂੰ ਨਾਲ ਘੁਮਾਉਂਦਾ ਇਹ ਕਹਿੰਦਾ ਬ੍ਰੇਕ ਢਿੱਲੇ ਕਰੇ ਹੋਏ ਇਹਨਾਂ ਦੇ।
ਹਾਂ, ਇਹ ਨਾਲ ਘੁਮਾਉਂਦਾ ਟਾਇਰ। ਆਦੇ ਆਦੇ ਹੁਣ ਵੀ ਅੰਦਰਲਾ ਬ੍ਰੇਕ ਢਿੱਲਾ, ਬਾਹਰਲਾ ਜਾਮ ਹੋ ਜਾਂਦਾ, ਅੰਦਰਲਾ ਨਹੀਂ ਹੁੰਦਾ।
ਹਾਂ,
ਆਦੇ ਸਾਰਾ ਟਾਇਰ ਨਾਲ ਘੁੰਮਦਾ ਹੈਗਾ ਬਾਈ।
ਕੋਈ ਵੀ ਚੀਜ਼ ਆ, ਬਾਕੀ ਗੱਲ ਤਾਂ ਕੀ ਆ, ਆਮ ਆਪਾਂ ਮਸ਼ੀਨਰੀ ਨੂੰ ਨਹੀਂ ਮਾੜਾ ਕਹਿੰਦੇ ਹੈਗੇ।
ਹਾਂ ਹਾਂ ਬਾਈ,
ਨਵੀਂ ਚੀਜ਼ ਨੂੰ ਚੱਲ ਕੇ ਟਾਈਮ ਪੈਂਦਾ ਫਰਕ ਆ। ਜਦੋਂ ਇਹ ਚੱਲ ਗਿਆ, ਚੱਲ ਕੇ ਇਹ ਚੀਜ਼ ਉਦੋਂ ਵੱਧ ਜ਼ੋਰ ਬਣਾਊਗੀ, ਕਿਉਂਕਿ ਨਵੀਂ ਆ ਯਾਰ, ਇਹਦਾ ਪੂਰਾ ਪੂਰਾ ਚੀਜ਼ ਟਾਈਟ ਆ ਹਲੇ।
ਹਾਂ ਚੱਲ ਕੇ ਵਧੀਆ, ਇਹ ਤਾਂ ਗੱਲ ਹੈ ਬਾਈ। ਹਾਂ,
ਇਹ ਚੀਜ਼ ਇਹਦੇ ਵਿੱਚ ਚੱਲ ਪੈ ਗਈ, ਢਿੱਲ ਪੈ ਗਈ, ਇਹ ਪੂਰਾ ਜ਼ੋਰ ਬਣਾਊਗਾ ਟਰੈਕਟਰ।
ਜਮਾ ਬਾਈ ਜਮਾ। ਆ ਦੇ ਆ ਦੇ ਬਾਹਰਲਾ ਟਾਇਰ ਜਾਮ ਹੁੰਦਾ ਬਈ, ਬਾਹਰਲੇ ਬ੍ਰੇਕ ਜ਼ਿਆਦੇ ਕੰਮ ਜਾ।
ਹਾਂ, ਇਹ ਹੁਣ ਇੱਕ ਚੀਜ਼ ਦੇਖਣ ਵਾਲੀ ਆ, ਇਹਦੇ ਵਿੱਚ ਕੋਈ ਮੋਡੀਫਿਕੇਸ਼ਨ ਨਹੀਂ ਹੈਗੀ ਟਰੈਕਟਰ ਦੇ ਵਿੱਚ, ਜਮਾ ਨਾਰਮਲ ਆ।
ਹਾਂ, ਜਮਾ ਨਾਰਮਲ ਆ।
ਹੁਣ ਇੰਨਾ ਨਜਾਇਜ਼ ਜ਼ੋਰ ਦਿਖਾ ਰਿਹਾ, ਜਦੋਂ ਇਹ ਰੈਲਾ ਹੋਊਗਾ, ਚੱਲ ਕੇ ਮਾੜੀ ਮੋਟੀ ਮੋਡੀਫਿਕੇਸ਼ਨ ਵੀ ਹੋਊਗੀ, ਬਹੁਤ ਨਜਾਇਜ਼ ਫਰਕ ਪਊਗਾ।
ਚੱਲ ਤੇ ਹਾਂ, ਬਹੁਤ ਨਜਾਇਜ਼ ਫਰਕ ਪਊ, ਇਹ ਤਾਂ ਗੱਲ ਹੈ ਬਾਈ। ਅਜੇ ਉਹਨਾਂ ਦਾ ਉਲਝ ਗਿਆ ਮੈਨੂੰ ਲੱਗਦਾ ਕੰਮ ਬਾ, ਉਹਨਾਂ ਨੇ ਵਿਚਾਲੀ ਖੜਾ ਲਿਆ।
ਹੁਣ ਜਾਣ ਨੇ ਥੋੜੇ ਜਿਹੇ ਬੰਦੇ।
ਅਣਜਾਣ ਹੁੰਦੇ
ਇਹ ਯਾਰ ਨਵਾਂ ਟਰੈਕਟਰ ਹੈ ਜਾਂ ਕਟਾ ਕੇ ਗਏ ਆ?
ਇਹਦਾ। ਉਹ ਉਹਦਾ ਇੱਥੇ ਹੀ ਪੈਂਚਰ ਕਰਿਆ ਹੋਣਾ ਆਪਣੇ ਵਰਗਿਆਂ ਟੈਸਟਿੰਗ 'ਚ।
ਹੂੰ ਹੂੰ
ਹਾਂ
ਇਹਨਾਂ ਦੇ ਵਿੱਚ ਬਾਈ ਫਰਕ ਪਾਇਆ ਚੀਜ਼ਾਂ ਦਾ।
ਹਾਂ
ਜਿਹੜੇ ਪਹਿਲਾਂ ਵਾਲਾ ਪੀਐਸ ਆ ਗਿਆ ਟਰੈਕਟਰ, ਉਹਦੇ ਵਿੱਚ ਮੈਟ ਦਾ ਇੰਜਣ ਆ।
ਹਾਂ ਬਾਈ,
ਬਾਕੀ ਤਾਂ ਕਹਿੰਦੇ ਨੇ ਵੀ ਟਰੈਕਟਰ ਬੰਦ ਹੋ ਜਾਏ, ਇਹਨੂੰ ਬੰਦ ਕਰਨਾ ਹੀ ਔਖਾ ਸਾਲੇ ਨੂੰ।
ਹਾਂ ਬੰਦ ਨਹੀਂ ਹੁੰਦਾ ਟਰੈਕਟਰ।
ਉਹ ਪੀਐਸ ਆ ਨਾ ਟਰੈਕਟਰ ਜਿਹੜਾ ਆਹ ਟਰੈਕਟਰ ਹੈ, ਇਹਦੇ ਵਿੱਚ ਪਹਿਲਾਂ ਬਾਈ ਜਿਹੜਾ ਮੈਟ ਟਰੈਕਟਰ ਹੁੰਦਾ ਸੀ ਚੇਂਜਰ ਗੇਅਰ ਦੇ ਵਿੱਚ, ਅੱਜ ਦੋ ਹਜ਼ਾਰ ਤੇਰਾਂ ਦੇ ਵਿੱਚ ਬੰਦ ਹੋਇਆ ਜਿਹੜਾ।
ਹਾਂ ਬਾਈ, ਆ ਠੀਕ ਆ। ਹਾਂ
ਐ ਤੈਨੂੰ ਬੰਦ ਰੇ ਇੱਥੇ ਦੇਖੀ ਬੰਦ ਹੈ।
ਹਾਂ, ਬੰਦ ਨਹੀਂ ਹੁੰਦਾ। ਬਹੁਤ ਫਰਕ ਪਾਇਆ ਇਹਨਾਂ ਚ। ਪਹਿਲਾਂ ਵਾਲੇ ਲੋਕ ਦਾ ਹੋਰ ਇੰਜਣ ਸੀ, ਇਹਨਾਂ ਦਾ ਮੈਟ ਦਾ ਇੰਜਣ ਆ ਗਿਆ ਬਾਈ।
ਹਾਂ,
ਬਹੁਤ ਨਜਾਇਜ਼ ਜ਼ੋਰ ਆ ਟਰੈਕਟਰ ਦੇ।
ਮੈਟ ਦਾ ਆ ਗਿਆ ਬਾਈ। ਠੀਕ ਆ ਬਾਈ। ਲਓ ਬਈ, ਬਾਈ ਪੂਰਾ ਧੱਕਾ ਕਰ ਰਿਹਾ ਵੀ ਬੰਦ ਕਰਕੇ ਦੇਖਣਾ, ਪਰ ਟਰੈਕਟਰ ਬੰਦ ਨਹੀਂ ਹੋ ਰਿਹਾ ਬਾਈ ਤੋਂ। ਆਹ ਦੇਖੋ ਬਾਈ, ਇਦੂ ਜ਼ਿਆਦਾ ਧੱਕਾ ਦਾ ਕੀ ਹੋਊਗਾ ਹੁਣ। ਆਹ ਦੇਖੋ ਬਈ, ਬਾਹਰਲਾ ਬ੍ਰੇਕ, ਬਾਹਰਲਾ ਬ੍ਰੇਕ ਜ਼ਿਆਦਾ ਕੰਮ ਕਰਦਾ।
ਆ ਦੇਖੋ, ਬੰਦ ਨਹੀਂ ਹੁੰਦਾ ਪਰ ਟਰੈਕਟਰ।
ਉਹਦੇ ਤੇ ਕ- ਥੱਲੇ ਕੱਢ ਕੇ ਫੋਰ ਬਾਈ ਫੋਰ ਤੇ ਕੱਢ ਕੇ ਦਿਖਾਓ।
ਲੈ ਪਰਾਂ ਹੋ ਜਾ।